ਸਿੱਧਾ ਬਲਾ ਅਰਦੇ ਸ਼ੁਰੂ ਕਰਦੇ ਗੀਤ ਹਾਂਜੀ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਹਾਂ ਜੀ ਲੁਧਿਆਣੇ ਕੁਮਾਰ ਮੰਡੀ ਦੇ ਵਿੱਚ ਸਾਹਮਣੇ ਮਾਈ ਬਿਸ਼ਨਕਰ ਜੀ ਦਾ ਗੁਰਦੁਆਰਾ ਤੇ ਕੁਮਾਰ ਮੰਡੀ ਦਾ ਸਭ ਤੋਂ ਮਸ਼ਹੂਰ ਏਰੀਆ ਸਿਮਰਨ ਪਗੜੀ ਵਾਲਿਆ ਇੱਥੇ ਇੱਕ ਭੈਣ ਬੈਠੀ ਆ ਸਵੇਰ ਦੀ ਨਹੀਂ ਕੱਲ ਦੀ ਰਾਤ ਦੀ ਇੱਥੇ ਘੁੰਮਦੀ ਆ ਕੱਲੂ ਇਸ ਜੰਦੀ ਆ ਬੁੱਲੀ ਜਾਂਦੀ ਆ ਪਤਾ ਨਹੀਂ ਕਿੱਥੋਂ ਆਈ ਆ ਠੀਕ ਨਹੀਂ ਦਿਮਾਗੀ ਤੌਰ ਤੇ ਆ ਵੀਰੇ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤੁਸੀਂ ਕਿਦੋਂ ਦੇਖੀਏ ਵੀਰੇ ਇਹ ਬਿਰਜੀ ਸਵੇਰੇ ਦੇਖੀ ਆ ਸਵੇਰੇ ਨਾ ਇੱਥੇ ਘੁੰਮਦੀ ਪਈ ਸੀ ਕਿ ਇੱਕ ਆ ਨਾ ਵਾਜਾ ਮਾਰੀ ਜਾਂਦੀ ਸੀ ਰੋ ਕਦੇ ਹੱਸਣ ਲੱਗ ਜਾਂਦੀ ਰੋਣ ਲੱਗ ਜਾਂਦੀ ਮੈਂ ਆ ਕੇ ਬਿਠਾਈ ਮੈਂ ਕਹੇ ਉਰੇ ਬਹਿ ਜਾ ਰੋਟੀ ਪਾਣੀ ਖਵਾਇਆ ਤਾਂ ਇਦਾਂ ਹੀ ਸਿਰ ਘਮਾਉਣ ਲੱਗ ਜਾਂਦੀ ਆ ਕਈ ਵਾਰੀ ਸੱਸੀ ਕਲ ਭੈਣੇ ਵੈਕੂ ਜੀ ਦੀ ਕਥਾ ਤਾਂ ਵੈਸੇ ਦਿੱਖਦੀ ਵੈਕੂ ਜੀ ਕੀ ਖਾਲਸਾ ਵੈਕੂ ਜੀ ਦੀ ਫਾਤ ਬੋਲੇ ਸੋਨੇ ਹਾਲ ਸਸਰੀਆ ਕਾ ਭੈਣੇ ਕੀ ਨਾਮ ਤੇਰਾ ਬਾਬਾ ਜੀ ਇਸ ਟਾਈਮ ਤੇ ਹੈ ਮੈਂ ਰੂਪ ਧਾਰਿਆ ਹੋਇਆ ਹੈ ਕਾ ਰੂਪ ਕਾ ਦਾ ਧਾਰਿਆ ਵੈਸਣੂ ਮਾਤਾ ਵੈਸਣੂ ਮਾਤਾ ਦਾ ਰੂਪ ਧਾਰਿਆ ਥੈਂਕ ਯੂ ਠੀਕ ਹੈ ਭੈਣੇ ਤੂੰ ਤੇਰਾ ਨਾਮ ਕੀ ਆ ਅਛਾ ਬੈਸ਼ਨੂ ਮਾਤਾ ਗੀ ਅਛਾ ਬੈਸ਼ਨੂ ਮਾਤਾ ਮੈਂ ਰਾਤ ਨੂੰ ਗਈ ਹੀ ਮੰਦਿਰ ਬੋਲੋ ਸੱਚੇ ਦਰਬਾਰ ਕੀ ਮੰਦਿਰ ਰਾਸਤੀ ਬਾਤ ਜਿਦਾ ਅੱਜ ਦਰਬਾਰ ਬਾਬਾ ਜੀ ਬਾਬਾ ਜੀ ਬਾਬਾ ਥੈਂਕ ਯੂ ਬੋਲੇ ਸੋਨੇ ਹਾਲ ਸਤਿ ਸ੍ਰੀ ਅਕਾਲ ਬੋਲੇ ਸੋਨੇ ਹਾਲ ਸਤਿ ਸ੍ਰੀ ਅਕਾਲ ਬੋਲੇ ਸੋਨੇ ਨਾ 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 ਸਤਿ ਸ੍ਰੀ ਅਕਾਲ ਪੈਰੀਂ ਹੱਥ ਨਹੀਂ ਲਾਉਣਾ ਮੇਰੀ ਭੈਣ ਹੈ ਪੈਰੀਂ ਹੱਥ ਨਹੀਂ ਲਾਉਣਾ ਨਾ ਮੇਰੀ ਭੈਣ ਹੈ ਥੈਂਕ ਯੂ ਵੈਲਕਮ ਥੈਂਕ ਯੂ ਵੈਲਕਮ ਗੱਲ ਤਾਂ ਸੁਣ ਲਾ ਉਹ ਦੇਖੀ ਭੈਣੇ ਗੱਲ ਤਾਂ ਸੁਣ ਲਾ ਭੱਜ ਭੱਜ ਬਨੂਰ ਭੱਜ ਕੇ ਜਲ ਬਨੂਰ ਵੀਰੇ ਰੋ ਕੇ ਵੀਰੇ ਕਿਹਦੇ ਉਹ ਗਾਂ ਕਰ ਲਾ ਤੂੰ ਤਾਂ ਭਾਈ ਤੋਰ ਲਾ ਗਾਂ ਰਾਤ ਨੂੰ ਕਹਿੰਦੇ ਬਾਈ ਬਹੁਤ ਫਲੇ ਆ ਪੈਂਦੀ ਆ ਮੈਨੂੰ ਪੁੱਛਿਆ ਪਿੰਡ ਕਿਹੜਾ ਤੇਰਾ ਕਹਿੰਦੀ ਸੁੱਚਾ ਪਿੰਡ ਆ ਮੇਰਾ ਉਹ ਗੱਡੀ ਲੈਊਗਾ ਬਾਈ ਰੋਕੀਏ ਕਹਿੰਦਾ ਸੁੱਚਾ ਪਿੰਡ ਆ ਕਿਹਦੇ ਉੱਤਰ ਦਾ ਹਾਂ ਹੈ ਕੋਣ ਆ ਆ ਰਿਕਾਰਡ ਜਾਂ ਦੱਸਾਂ ਤੁਹਾਨੂੰ ਹਾਂਜੀ ਅੱਸੀ ਕਾਲੀ ਹੋਰ ਯਾਰ ਅੱਸੀ ਕਾਲੀ ਅੱਸੀ ਭੱਜ ਕੇ ਮੂਰੇ ਹੋ ਬਨੋਦ ਮੂਰੇ

ਉਹੀ ਆਤਾ ਉਹੀ ਆਇਆ ਕਿਹੜਾ ਇਦਾਂ ਮਾਂ ਕੋ ਯਾਰ ਮਾਂ ਦਾ ਸਾਸਰੀ ਕਾ ਮਾਂ ਤਾਂ ਪਾ ਚ ਨਾ ਗੱਲ ਤਾਂ ਸੁਣ ਲੈ ਭੈਣੇ ਉਹ ਭੈਣ ਮੇਰੀ ਇਹ ਗੱਲ ਤਾਂ ਸੁਣ ਲੈ ਗੱਲ ਤਾਂ ਸੁਣ ਲੈ ਉਹ ਗੱਲ ਤਾਂ ਸੁਣ ਲੈ ਭੈਣੇ ਗੱਲ ਸੁਣ ਗੱਲ ਸੁਣ ਗੱਲ ਸੁਣ ਮੇਰੇ ਗੱਲ ਸੁਣ ਲੈ ਗੱਲ ਸੁਣ ਲਾ ਗੱਲ ਸੁਣ ਗੱਲ ਸੁਣ ਗੱਲ ਸੁਣ ਆਰੇ ਭੈਣ ਆ ਗਈ ਆਰੇ ਭੈਣ ਆ ਗਈ ਬਾਪ ਜੀ ਮੇਰੇ ਚ ਆ ਜਾ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਜੀ ਕੀ ਫਰੇ ਉੱਥੇ ਆਇਆ ਸਾਈਡ ਤੇ ਆ ਜਾ ਉੱਥੇ ਸਾਈਡ ਤੇ ਆ ਜਾ ਮੇਰੀ ਛੋਟੀ ਭੈਣ ਆ ਜਾ ਮੇਰੀ ਛੋਟੀ ਭੈਣ ਆ ਜਾ ਤੂੰ ਤਾਂ ਮੇਰੀ ਭੈਣ ਆ ਆ ਜਾ ਵਾਹਿਗੁਰੂ ਕੀ ਖਾਲਸਾ ਆਹ ਤੂੰ ਜੀ ਕਮਾਜਾ ਮਾਰ ਲੈ ਸੌਣੇ ਹਾਲ ਚਾਤਨੀ ਆ ਪਾਲੇ ਪਾਲਾ ਸੌਣੇ ਹਾਲ ਫਸਰੀਆ ਤੂੰ ਗੱਲ ਤਾਂ ਸੁਣ ਲੈ ਭੈਣੇ ਗੱਲ ਸੁਣ ਗੱਲ ਸੁਣ ਤੇਰਾ ਨਾਂ ਕੀ ਹੈ ਇਸ ਤਰ੍ਹਾਂ ਪਿੰਡ ਕਿਹੜਾ ਸੁੱਚਾ ਪਿੰਡ ਸੁੱਚਾ ਪਿੰਡ ਕਿੱਥੇ ਪੈਂਦਾ ਹੈ ਕਿੱਥੇ ਪਿੰਡ ਪਹਿਣੇ ਬੱਸਾ ਹਾਂ ਜੰਮੂ ਦੀਆਂ ਜੰਮੂ ਦੀਆਂ ਠੀਕ ਹੈ ਭੈਣੇ ਠੀਕ ਹੈ ਮੇਰੀ ਛੋਟੀ ਭੈਣੇ ਮੈਂ ਭਾਈ ਮੈਂ ਉੱਥੇ ਦੀਆਂ ਕਿੱਥੋਂ ਆਂਦਾ ਸੀ ਚਾ ਮਾਪਾਈ ਕਿਹੜਾ ਪੈਂਦਾ ਸਾਡੇ ਦਾ ਬਹੁਤ ਸਾਡੇ ਕਿੱਥੋਂ ਦੀਆਂ ਜਲੰਧਰ ਦੀ ਜਲੰਧਰ ਦੀਆਂ ਯਸ ਪਾਈਪਸ ਐਡਰੈਸ ਦਈਓ ਠੀਕ ਆ ਭੈਣੇ ਜਰਨਦੀ ਆਡਰ ਐਡਰੈਸ ਹੀ ਦੇਣ ਲੱਗਿਆ ਤੇਰਾ ਰੁਕ ਤਾ ਸਹੀ ਗੱਲ ਤਾਂ ਸੁਣ ਲੈ ਭੈਣ ਮਾਣੇ ਇਹਨੇ ਗੱਲ ਸੁਣ ਇਹਨੇ ਗੱਲ ਤਾਂ ਸੁਣ ਲੈ ਭੈਣੇ ਗੱਲ ਤਾਂ ਸੁਣ ਲੈ ਗੱਲ ਤਾਂ ਸੁਣ ਲੈ ਮੇਰੀ ਭੈਣ ਨਹੀਂ ਤੂੰ ਇੱਧਰ ਦੇਖ ਮੇਰੇ ਵੱਲ ਦੇ ਮੇਰੇ ਵੱਲ ਦੇ ਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤੀ ਨਿਰਮਾਣ ਸਿਰਾਂ ਵਾਲੀ ਦਾ ਬਹੁਤ ਸਾਚੇ ਦਰਵਾਜ਼ਾ ਹੋਰ ਪ੍ਰਸ਼ਾਨ ਜਪਾ ਸਿਰਾਂ ਵਾਲੀ ਦਾ ਬਹੁਤ ਸਾਚੇ ਦਰਵਾਜ਼ਾ ਕਿਰਮਾਤਾ ਦੀ ਜਮਾਤਾ ਦੀ ਜਮਾਤਾ ਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਪ੍ਰਭੂ ਆਪਾਂ ਹੀ ਸਾਧਕਾਂ ਦੇ ਰਾਹਾਂ ਦਾ ਬੰਗੜੂ ਸਾਹਿਬ ਦਾ ਦਰਵਾਜ਼ਾ ਸਿਰਾਂ ਵਾਲੀ ਦਾ ਬਹੁਤ ਸਾਚੇ ਦਰਵਾਜ਼ਾ ਜੀ ਸਿਰਾਂ ਵਾਲੀ ਦਾ ਚਲੋ ਭੈਣ ਆ ਜਾਓ ਬੈਠੋ ਗੱਡੀ 'ਚ ਬੈਠ ਜੀ ਗੱਡੀ ਕਿੱਥੇ ਹੈ ਬਈ ਉਹ ਖੜੀ ਹੈ ਆਇਆ ਭੈਣ ਆ ਚੱਲੀਏ ਚਲੋ ਭੈਣ ਨੂੰ ਚਲੋ ਸੁੱਚੇ ਪਿੰਡ ਛੱਡ ਗਈ ਏ ਤੈਨੂੰ ਸੁੱਚੇ ਪਿੰਡ ਸੁੱਚੇ ਪਿੰਡ ਚਲੋ ਸੁੱਚੇ ਪਿੰਡ ਚੱਲੀਏ ਸੁੱਚੇ ਪਿੰਡ ਮੈਂ ਨਾਲ ਆ ਤੇਰੇ ਸੁੱਚੇ ਪਿੰਡ ਚੱਲਦੇ ਭੈਣੇ ਸੁੱਚੇ ਪਿੰਡ ਹਾਂ ਜਲੰਧਰ ਚੱਲਦੇ ਭੈਣੇ ਜਲੰਧਰ ਚੱਲਦੇ ਭੈਣੇ ਜਲੰਧਰ ਚੱਲਦੇ ਭੈਣੇ ਜਲੰਧਰ ਦੇ ਚੱਲਦੇ ਭੈਣੇ ਜਲੰਧਰ ਚੱਲਦੇ ਜੈ ਮਾਤਾ ਜੇ ਘਰਾ ਸ਼ੇਰ ਆ ਦੀ ਤਾਂ ਆਪੋ ਸਾਹ ਦੇ ਜੈ ਜੈ ਮਾਤਾ ਬੋਲੋ ਸੋਨਿਹੋ ਬੋਲੋ ਸੋਨਿਹੋ ਸਤਿ ਸ਼੍ਰੀ ਅਕਾਲ ਬੋਲੇ ਸੋਨਿਹਾਲ ਜਕਾਰਾ ਸ਼ੀਰਾਂ ਵਾਲੀ ਦਾ ਬੋਸ ਸਾਚੇ ਦਰਬਾਰ ਕੀ ਜੈ ਜਕਾਰਾ ਸ਼ੀਰਾਂ ਵਾਲੀ ਦਾ ਸਾਚੇ ਦਰਬਾਰ ਕੀ ਜੈ ਜਕਾਰਾ ਸ਼ੀਰਾਂ ਵਾਲੀ ਦਾ ਸਤਿ ਸ਼੍ਰੀ ਅਕਾਲ ਜਕਾਰਾ ਸ਼ੀਰਾਂ ਵਾਲੀ ਦਾ ਜਕਾਰਾ ਸ਼ੀਰਾਂ ਵਾਲੀ ਦਾ ਬੋਸ ਸਾਚੇ ਦਰਬਾਰ ਕੀ ਜੈ ਜਕਾਰਾ ਸ਼ੀਰਾਂ ਵਾਲੀ ਦਾ ਮਾਂ ਦਾ ਤਰਸਾਉਣਾ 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 ਮਾਂ ਦਾ ਤ जय माता दी बार-बार 2 मिनट पैर पैर 2 मिनट हां नाल ही है तेरे नाल ही हां ठीक है ਇਹ ਭੈਣ ਦਾ ਚਿਹਰਾ ਤੁਸੀਂ ਦੇਖ ਸਕਦੇ ਹੋ ਜੇ ਕੋਈ ਪਛਾਣਦਾ ਵਾ ਤਾਂ ਭੈਣ ਨੂੰ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ ਤੇ ਭੈਣ ਲੁਧਿਆਣਾ ਸ਼ਹਿਰ ਦੇ ਵਿੱਚ ਘਮਾਰ ਮੰਡੀ ਇਲਾਕੇ ਦੇ ਵਿੱਚ ਘੁੰਮ ਰਹੀ ਆ ਬਹੁਤ ਹੀ ਜ਼ਿਆਦਾ ਅਫਸੈਟ ਆ ਸੜਕਾਂ ਤੇ ਗੱਡੀਆਂ ਦੇ ਮੂਹਰੇ ਭੱਜ-ਭੱਜ ਕੇ ਆ ਰਹੀ ਆ ਸਵੇਰ ਦੀ ਕਿਤੇ ਗਰਮੀ 'ਚ ਉੱਥੇ ਬੈਠੀ ਆ ਸਿਰ ਘਮਾਈ ਜਾਂਦੀ ਆ ਮਤਲਬ ਉਹਨੂੰ ਜਮੇ ਹੀ ਕੁਝ ਨਹੀਂ ਪਤਾ ਆਪਣੇ ਆਪ ਦੇ ਬਾਰੇ 'ਚ ਬਹੁਤ ਹੀ ਜ਼ਿਆਦਾ ਅਫਸੈਟ ਆ ਸਹੀ ਕੋਈ ਡਰੈਸ ਵੀ ਨਹੀਂ ਦੱਸ ਪਾ ਰਹੀ ਆਪਣਾ ਨਾਮ ਵੀ ਨਹੀਂ ਦੱਸਦੀ ਇਹ ਕਹੀ ਜਾਂਦੀ ਆ ਮੇਰੇ ਚ ਮਾਤਾ ਆਈ ਹੋਈ ਆ ਮੈਂ ਵੈਸ਼ਨ ਦੇਵੀ ਮਾਤਾ ਆ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਮਾਤਾ ਰਾਣੀ ਮਿਹਰ ਕਰੇ ਇਸ ਭੈਣ ਤੇ ਉਹ ਅੱਲਾ ਉਹ ਰਾਮ ਉਹ ਵਾਹਿਗੁਰੂ ਭਗਵਾਨ ਕਿਰਪਾ ਕਰਨ ਕਿ ਭੈਣ ਠੀਕ ਹੋ ਜਾਵੇ ਆਪਣੇ ਪਰਿਵਾਰ ਚ ਪਹੁੰਚਦੀ ਹੋਵੇ ਸਸਰੀਆ ਘਰ ਆਪਣੇ ਪਰਿਵਾਰ ਦੇ ਮੈਂਬਰਾਂ ਚ ਪਹੁੰਚਦੀ ਹੋਵੇ ਇਹਦੀ ਮਾਂ ਇਹਦੇ ਬੱਚੇ ਇਹਦੇ ਭੈਣ ਭਰਾ ਇਹਨੂੰ ਦੱਬਦੇ ਫਿਰਦੇ ਹੋਣਗੇ ਵਿਚਾਰੀ ਨੂੰ ਕੋਈ ਨਹੀਂ ਕਿਤੇ ਗਿਆ ਭੈਣਾ ਇੱਥੇ ਹੀ ਨੇ ਸਾਰੇ ਇੱਥੇ ਹੀ ਨੇ ਸਾਰੇ ਕਿਤੇ ਨਹੀਂ ਗਿਆ ਕੋਈ ਇੱਥੇ ਹੀ ਨੇ ਸਸਰੀਆ ਘਰ ਕੋਈ ਨਾ ਟੈਨਸ਼ਨ ਆ ਲੈ ਟੈਨਸ਼ਨ ਨਾ ਵਾਲੇ ਸੋਨੇ ਹਾਰ ਸੱਸਰੀਏ ਪਾਲ ਵਾਲੇ ਸੋਨੇ ਹਾਰ ਸੱਸਰੀਏ ਪਾਲ ਬਾਹੁਰੂ ਜੀ ਦਾ ਖਾਲਸਾ ਬਾਹੁਰੂ ਜੀ ਪਤਾ ਹੈ ਠੀਕ ਆ ਚਲੋ ਠੀਕ ਹੈ ਜੀ ਅਸੀਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਡੇ ਭੈਣ ਭਰਾ ਇਸ ਭੈਣ ਨੂੰ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ ਸਾਡੇ ਨੰਬਰ ਸਕਰੀਨ ਤੇ ਦਿੱਤੇ ਹੋਏ ਆ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਅਸੀਂ ਭੈਣ ਨੂੰ ਲੈ ਕੇ ਜਾ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਆ ਵਾਹਿ